ਨਮਸਤਾਨੇ ਨਈ ਮੂਵੀ ਆਈ ਸੀਗੀ ਅਸੀਂ ਹਰ ਵਾਰ ਮਸਤਾਨੇ ਤੋਂ ਬਾਅਦ ਇੱਕ ਹੋਰ ਵਧੀਆ ਪ੍ਰੋਜੈਕਟ ਲੈ ਗਏ ਨੇ ਤੇ ਹਰ ਇੱਕ ਮਤਲਬ ਚਾਹੀਦਾ ਪੇਰੈਂਟਸ ਨੂੰ ਕਿ ਉਹ ਬੱਚਿਆਂ ਨੂੰ ਜ਼ਰੂਰ ਦਿਖਾਉਣ ਬਹੁਤ ਵਧੀਆ ਲੱਗੀ ਬਹੁਤ ਸੋਹਣੀ ਸੀ ਬਹੁਤ ਸ਼ਰਾਜੀ ਵੀਰੇ ਜਮਾ ਕਈ ਮੂਵੀ ਬਹੁਤ ਵਧੀਆ ਲੱਗੀ ਆ ਜੋ ਕਿ ਇਹ ਮੂਵੀ ਆ ਸਾਡੇ ਸਿੱਖ ਇਤਿਹਾਸ ਦੇ ਉੱਪਰ ਬਣੀ ਹੋਈ ਆ ਮੈਂ ਤਾਂ ਅਪੀਲ ਕਰਦਾ ਵੀ ਤੁਸੀਂ ਆਦੇ ਬੱਚਿਆਂ ਨੂੰ ਸਾਰਿਆਂ ਨੂੰ ਲਿਆ ਕੇ ਮੂਵੀ ਜ਼ਰੂਰ ਦਿਖਾਓ ਭਾਈਤਰਸੇਮ ਜੱਸੜ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣੀ ਚਾਹਣਾਗਾ ਵੀ ਜੋ ਆਪਣੇ ਸਿੱਖ ਇਤਿਹਾਸ ਦੇ ਰਿਲੇਟਡ ਹੋ ਬਹੁਤ ਵਧੀਆ ਫਿਲਮਾਂ ਬਣਾ ਰਹੇ ਆ ਕਿ ਪਹਿਲਾਂ ਇਹਨਾਂ ਦੀ ਮਸਤਾਨੇ ਮੂਵੀ ਆਈ ਸੀਗੀ ਅਸੀਂ ਦੇਖ ਕੇ ਗਏ ਸਾਨੂੰ ਬਹੁਤ ਸੋਹਣੀ ਲੱਗੀ ਅਸੀਂ ਚਾਹੁੰਦੇ ਆਂਗੇ ਵੀ ਉਹ ਵੱਧ ਤੋਂ ਵੱਧ ਫਿਲਮਾਂ ਬਣਨੀਆਂ ਚਾਹੀਦੀਆਂ ਇਹ ਜਿਹਾ ਮੈਂ ਕਹੂੰਗਾ ਵੀ ਮਸਤਾਨੇ ਨਾਲੋਂ ਇੱਕ ਕਦਮ ਅੱਗੇ ਆ ਇਹ ਮੂਵੀ ਕਿਉਂਕਿ ਇਹਦੇ ਵਿੱਚ ਤਰਸੀਮ ਜਸੜਾ ਜਿਹੜੇ ਬਹੁਤ ਪੂਰੀ ਤਰ੍ਹਾਂ ਸਾਰੀ ਮੂਵੀ ਵਿੱਚ ਛਾਏ ਹੋਏ ਨੇ ਤੇ ਉਹ ਪੂਰੀ ਤਰ੍ਹਾਂ ਆਪਣੇ ਕਰੈਕਟਰ ਨੂੰ ਉਹਨਾਂ ਨੇ ਨਿਭਾਇਆ ਬਹੁਤ ਸੋਹਣੀ ਮੂਵੀ ਬਣਾਈ ਹੈਗੀ ਜੋ ਸਾਡਾ ਇਤਿਹਾਸ ਬਥੇਰਣਾ ਪਤਾ ਨਹੀਂ ਹੋਣਾ ਸਾਡੇ ਦੇ ਆ ਦੇਸ਼ ਸਾਡੇ ਕੀ ਕੀਤੀ ਹੈਗੀ ਆ ਅਸੀਂ ਕੈਨੇਡਾ ਕਿਵੇਂ ਪਹੁੰਚੇ ਆ ਬਹੁਤ ਵਧੀਆ ਲੱਗੀ ਜੀ ਸੋਹਣੀਆਂ ਸਾਰੀਆਂ ਸੈਮ ਫੈਮਲੀਜ਼ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣ ਕਪੜੇ ਉਹਨਾਂ ਨੂੰ ਛੋਟੇ ਬੱਚਿਆਂ ਨੂੰ ਦਿਖਾਉਣੇ ਵਜਿਓ ਅਜੇ ਮੂਵੀਜ਼ ਬਣਨੀ ਚਾਹੀਦੀਆਂ ਤਾਂ ਸੇਮ ਜਸੜ ਬਾਈ ਨੇ ਬਣਾਈ ਹੈ ਮੈਂ ਕਹਿੰਦਾ ਕਿ ਜਿਹੜੇ ਆਪਣੇ ਬਾਕੀ ਕਲਾਕਾਰ ਨੇ ਉਹਨਾਂ ਨੂੰ ਵੀ ਇਹ ਮੂਵੀਜ਼ ਲੈ ਕੇ